ਹੁਣ ਹੱਥ ਲੱਗਾ, ਪਤਾ ਲੱਗ ਗਿਆ। ਓਏ ਓਏ ਹੋਏ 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 ਓਏ ਹੋਏ ਹੋਏ। ਇਹਨੂੰ ਵਿਸ਼ਵਾਸ ਹੈ ਕਿ ਮੈਂ ਹੀ ਸ਼ੇਰ ਹਾਂ। ਜਦੋਂ ਮੰਨ ਲਿਆ ਮੈਂ ਸ਼ੇਰ ਹਾਂ ਤੇ ਸੱਚੀ ਸ਼ੇਰ ਹਾਂ। ਹਰਮਨ ਕਹਿੰਦੇ ਬੁਲਟ ਖੀਰਾਂ ਵਾਲੀ ਆ, ਕਿਉਂਕਿ ਜੰਗਲ ਦੀ ਦੁਨੀਆ ਦੀ ਗੱਲ ਕਰ ਲਈਏ, ਸਭ ਤੋਂ ਉੱਚਾ ਜਰਾਫ ਹੁੰਦਾ, ਤਾਕਤਵਰ ਹਾਥੀ ਆ, ਓਏ ਸ਼ਾਰਪ ਬ੍ਰੇਨ ਲੂੰਬੜ ਆ, ਭੱਜਦਾ ਜਾਵੇ ਚੀਤਾ, ਪਰ ਸ਼ੇਰ ਕਹਿੰਦਾ ਮੈਂ ਸ਼ੇਰ ਆ ਤੇ ਮੈਂ ਸ਼ੇਰ ਆ। ਆਹ ਦੇਖੋ ਏ ਬਿੱਲਿਆ, ਇੱਥੇ ਕਿਤਾ ਜੀ ਕਰਦਾ ਵੀ ਢੇਰੀ ਚੱਕ ਕੇ ਕੋਲੇ ਕਰ ਦਿਆ ਕਰੋ ਯਾਰ, ਜਦੋਂ ਗੋਪੀ ਮਗਰ ਪਿਆ ਹੁੰਦਾ। ਐਵੇਂ ਨਹੀਂ ਲੋਕ ਪਹਾੜ। ਕਹਿੰਦਾ ਵੀ 1000 ਦਿੱਤਾ ਜਾਵੇਗਾ, 1000 ਦੇ ਮਾਣ ਤੇ ਸਨਮਾਨ ਹੋਣਗੇ ਗੁਰਦੇਵ ਗਿੱਲ ਹੋਣੀ, ਸਰਬ ਕਲੇਰ ਯੂਕੇ, ਧਰਮਿੰਦਰ ਬੁਰਜ ਤੇ ਜਸਕਰਨ ਹੋਣੀ ਵੀਰ ਨੇ। ਆਹ ਫਰੰਦੀਪੁਰੀਆ ਮੇਰੇ ਮਿੱਤਰੋ, ਉਹ ਬੱਲੇ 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 ਬੱਲੇ। ਗੁਰਦੇਵ ਕਹਿੰਦਾ 5000 ਆ, ਗੋਪੀ ਕਹਿੰਦਾ ਅੱਜ ਘਰੇ ਮੇਲਾ, ਭੱਜਣ ਵਾਲੇ ਨੂੰ ਧਰਤੀ ਉੱਡ।
ਯੂਕੇ ਵਾਲਾ ਸਾਡਾ ਭਰਾ ਕਹਿੰਦਾ ਵੀ ਮਾਨ ਸਨਮਾਨ ਦੇਵਾਂਗੇ। ਹਾਂ ਵੀਰ ਜੀ, ਉਧਰ 1522 ਤੋਂ ਫੜਨੀ ਗੁਲਾਬੀ ਪੱਗ ਵਾਲੇ ਤੋਂ। ਗੋਪੀ, ਗੋਪੀ ਗੁਲਜ਼ਾਰੀ, ਗੋਪੀ ਗੁਲਜ਼ਾਰੀ, ਗੋਪੀ ਗੁਲਜ਼ਾਰੀ, ਗੋਪੀ ਗੁਲਜ਼ਾਰੀ, ਗੋਪੀ ਗੁਲਜ਼ਾਰੀ, ਗੋਪੀ।
ਓਏ ਸਵਾਦ ਕਬੱਡੀ ਦਾ ਓਏ। ਓ ਮਾਰੋ ਤਾੜੀ, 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 ਤਾੜੀ। ਕਲੇਰ ਤੇ ਗਿੱਲਾਂ ਦਾ ਗੁਰਦੇਵ ਮੋਡੀਫਾਈ ਕਰਾ ਕੇ ਜੇਬ 'ਚ ਤੁੰਨੀ ਫਿਰਦਾ। ਉਹ ਕਹਿੰਦਾ ਵੀ 5000 ਜਿਹੜਾ ਦਿੱਤਾ ਜਾਵੇਗਾ। ਆਓ ਕਹਿੰਦੇ ਭਲਵਾਨ ਦੇ ਜੱਫੇ ਦੇ ਉੱਪਰ 5000 ਦੇ ਮਾਨ ਸਨਮਾਨ ਹੋਣਗੇ। ਦੇਖ ਲੈ ਭੰਡਾਲ ਵਾਲਿਆ, ਓ ਮਾਰੋ ਤਾੜੀ। ਭਲਵਾਨ ਕਹਿੰਦਾ ਪਿੰਡ ਦਾ ਮੇਲਾ ਕੋਈ ਹੱਥ। ਉਧਰ ਮੁੰਡੇ ਗੁਰਦੇਵ ਹੋਣੀ, ਬਾਈ ਜੋਬਨ ਹੋਣੀ ਤੇ ਨਾਲ ਕਹਿੰਦੇ ਧਰਮਿੰਦਰ ਹੋਣੀ, ਜਸਕਰਨ ਹੋਣੀ, ਇਹ ਵੀਰ ਨੇ ਤੇ ਜਰਨੈਲ ਕਹਿੰਦੇ ਇੰਗਲੈਂਡੋਂ ਆਇਆ ਹੋਇਆ। ਰਸ਼ਪਾਲ ਬਾਈ ਕਹਿੰਦੇ ਪ੍ਰਧਾਨ, ਓ ਨਿੱਕੇ ਵੀਰਾ ਓਏ।
15,000 ਦਾ ਜੱਫਾ ਫਰੰਦੀਪੁਰੀਏ ਗੋਪੀ ਦਾ। ਕੀਪਾ ਤੇ ਗੋਪੀ ਇੱਕ ਪਾਸੇ, ਦੁਨੀਆ ਦਾ ਕਹਿੰਦੇ ਸਭ ਤੋਂ ਉੱਚਾ ਪਰਬਤ ਹੈ ਹਿਮਾਲਿਆ ਪਰਬਤ, ਫਰੰਦੀਪੁਰੀਏ ਗੋਪੀ ਨੂੰ।
ਵੀਰ ਬਣ ਕੇ ਯਾਰ, ਤੈਨੂੰ ਦੇਖ ਕੇ ਬੰਦੇ ਬਹੁਤ ਡਿਸਟਰਬ ਹੋਈ ਜਾਂਦੇ ਇਕੱਲੇ। ਮੇਰਾ ਵੀਰ ਬਣ ਕੇ। ਚੱਲ, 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 ਤੇਰੀ ਵਾਰੀ ਚੱਲ।
ਆਓ ਸਾਹਮਣੇ ਕਹਿੰਦੇ ਕਬੱਡੀ, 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 ਕਬੱਡੀ। ਹੁਣ ਹੱਥ ਲੱਗਾ, ਪਤਾ ਲੱਗ ਗਿਆ। ਓਏ ਓਏ ਹੋਏ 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 ਓਏ ਹੋਏ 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 ਹੋਏ। ਕਬੱਡੀ, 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 ਕਬੱਡੀ। ਓਏ ਹੁਣ ਕਹਿੰਦੇ ਤੰਦੂਰ ਚ ਕੋਲੇ ਪਏ ਆ ਰੁਪਿੰਦਰਾ।